ਇਹ ਆਪਣਾ ਘੁਮਾਣ ਸਟੇਡੀਅਮ ਦੇ ਸਾਹਮਣੇ ਇੱਕ ਚੌਂਕ ਹੈ। ਚੌਂਕ ਦੇ ਵਿੱਚ ਇੱਕ ਸ਼ਿਵ ਜਿਊਲਰ ਹੈ। ਉਹਦੀ ਦੁਕਾਨ ਦੇ ਵਿੱਚੋਂ ਕੋਈ ਗਿਆਰਾਂ ਬਾਰਾਂ ਬਾਰਾਂ ਕੁ ਵਜੇ ਦੇ ਕਰੀਬ ਤਿੰਨ ਅ, ਅਣਪਛਾਤੇ ਜਿਹੜੇ ਵਿਅਕਤੀ ਆ, ਉਹਨਾਂ ਨੇ ਮੂੰਹ ਬੰਨੇ ਹੋਏ ਆ, ਅ, ਉਹਨਾਂ ਨੇ ਤਾਲਾ ਤੋੜ ਕੇ ਇੱਥੇ ਤਿਜੋਰੀ ਲੈ ਗਏ ਨੇ ਤੇ ਇੱਕ ਹੋਰ ਦੁਕਾਨ ਤੇ ਵੀ ਅਟੈਂਪਟ ਕੀਤੀ ਆ। ਉਹਦੇ ਸੰਬੰਧ ਵਿੱਚ ਸੀਸੀ ਫੋਰਸ ਆਪਣਾ ਖੰਗਾਲੇ ਆ, ਉਹਨਾਂ ਦੇ ਵਿੱਚ ਉਹਨੇ ਮੂੰਹ ਬੰਨੇ ਹੋਏ ਨੇ। ਅਸੀਂ ਇਹਨਾਂ ਦੇ ਅ, ਆਪਣਾ ਜਿਹੜਾ ਸੀਸੀਟੀਵੀ ਫੋਰਸ ਦੇ ਆਧਾਰ ਤੇ ਆਪਾਂ ਜਿਹੜਾ ਅ, ਇਹਦੇ ਵਿੱਚ ਵੈਰੀਫਾਈ ਕਰਾਂਗੇ ਸਾਰਾ ਇਹਨਾਂ ਦਾ, ਅੱਗੇ ਪਿੱਛੇ ਇਹਨਾਂ ਦਾ ਦੇਖਾਂਗੇ ਕਿੱਥੋਂ ਆਏ, ਕਿੱਥੇ ਗਏ ਨੇ ਤੇ ਬਾਕੀ ਇਹਨਾਂ ਦੇ ਅਸੀਂ ਜੋ ਵੀ ਟੈਕਨੀਕਲੀ ਇਸ ਅ, ਆਪਣੇ ਵਾਰਦਾਤ ਨੂੰ ਆਪਾਂ ਟਰੇਸ ਕਰਾਂਗੇ ਤੇ ਅਸੀਂ ਇਸ ਨੂੰ ਟਰੇਸ ਕਰ ਲਾਂਗੇ। ਪਰਚਾ ਅਸੀਂ ਦਰਜ ਕਰ ਦਿੱਤਾ ਹੈ। ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ ਦਿੱਤੀ।
ਹਾਂਜੀ, ਇਹ ਰਾਤੀ ਜਿਹੜੀ ਚੋਰੀ ਹੋਈ ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ? ਤੁਸੀਂ ਕਿਵੇਂ ਵੇਖਿਆ ਉਹ ਚੋਰਾਂ ਨੂੰ?
ਮੈਂ ਸਾਹਿਬ ਜੀ ਟੈਕਸੀ ਡਰਾਈਵਰ ਹਾਂ ਅਤੇ ਮੈਂ ਸਾਈ ਲਾ ਕੇ ਬਿਆਸੋਂ ਆਉਣ ਡਿਆ ਸੀ ਅਤੇ ਮੇਰਾ ਮਾਲਕ ਮੈਨੂੰ ਘਰ ਛੱਡਣ ਵਾਸਤੇ ਆਇਆ ਅਤੇ ਮੈਂ ਹਮੇਸ਼ਾ ਹੀ ਤਰ੍ਹਾਂ ਜਿਸ ਤਰ੍ਹਾਂ ਗਲੀ ਵਿੱਚ ਹਨੇਰਾ ਹੁੰਦਾ, ਮੇਰਾ ਘਰ ਮਗਰ ਆ ਅਤੇ ਗਲੀ 'ਚੋਂ ਲੰਘ ਕੇ ਜਾਣਾ ਪੈਂਦਾ ਵਾ, ਅਤੇ ਮੈਂ ਘਰਦਿਆਂ ਨੂੰ ਫੋਨ ਕੀਤਾ, ਮਾਤਾ ਆਪਣੀ ਨੂੰ, ਕਿ ਬੱਤੀ ਜਗਾ ਦਿਓ। ਅਤੇ ਇੰਨਾ ਚਿਰ ਉਹ ਜਿਹੜੇ ਹੈਗੇ ਸੀ ਚੋਰ ਹੈਗੇ ਸੀ ਜਿਹੜੇ, ਮੈਂ ਮੋਬਾਇਲ ਕੀਤਾ ਅਤੇ ਉਹਨਾਂ ਨੇ ਵੇਖ ਲਿਆ ਅਤੇ ਉਹ ਆ ਕੇ ਮੈਨੂੰ ਕਹਿੰਦੇ ਕਿ ਤੂੰ ਕਿਹਨੂੰ ਫੋਨ ਲਾਉਣ ਡਿਆ ਵਾ, ਕੀ ਹੈ, ਇੱਥੇ ਹੀ ਖਲੋ ਜਾ, ਤੈਨੂੰ ਗੋਲੀ ਮਾਰ ਦੇਣੀ ਹੈ। ਅਤੇ ਮੈਂ ਡਰਦਾ ਉੱਥੇ ਇਹ ਹੋਇਆ, ਮੈਂ ਕਿਹਾ ਉਹਨਾਂ ਨੇ ਆਉਂਦਿਆਂ ਸਾਰ ਹੀ ਸਭ ਤੋਂ ਪਹਿਲਾਂ ਮੇਰਾ ਮੋਬਾਇਲ ਖੋਹਿਆ। ਮੋਬਾਇਲ ਖੋਹ ਕੇ ਅਤੇ ਮੈਂ ਇੱਧਰ ਮਗਰ ਆਉਣ ਦੀ ਕੋਸ਼ਿਸ਼ ਕੀਤੀ ਅਤੇ ਇਹਨਾਂ ਨੇ ਮੈਨੂੰ ਗਲੀ ਦੇ ਵਿੱਚ ਢਾਹ ਕੇ ਅਤੇ ਦੋ ਸੱਟਾਂ ਮੇਰੇ ਮੋਢੇ 'ਤੇ ਲਾਈਆਂ ਅਤੇ ਇੱਕ ਮੇਰੇ ਇੱਥੇ ਗੋਡੇ 'ਤੇ ਲਾਈ। ਉਹਦੇ ਬਾਅਦ ਮੈਨੂੰ ਖਿੱਚ ਕੇ ਲੈ ਗਏ ਨਾਲ ਆਪਣੇ, ਜਿੱਥੇ ਚੋਰੀ ਚੋਰੀ ਹੋਣ ਡਈ ਸੀ ਜਿਹੜੀ ਦੁਕਾਨ 'ਤੇ। ਮੈਨੂੰ ਕਹਿੰਦੇ ਮੈਨੂੰ ਕਹਿੰਦੇ ਕਿ ਸਾਡੇ ਨਾਲ ਮਦਦ ਕਰਾ ਦੀ, ਆਹ ਸਮਾਨ ਜਿਹੜਾ ਰਖਾ। ਮੈਂ ਕਿਹਾ ਇਹ ਕੰਮ ਨਹੀਂ, ਤੁਸੀਂ ਮੋਬਾਇਲ ਮੈਂ ਲੈ ਲਿਆ, ਮੇਰੇ ਕੋਲ ਜਿੰਨੇ ਪੈਸੇ ਪੂਸੇ ਸੌ ਦੋ ਸੌ ਰੁਪਈਆ ਹੈਗਾ ਉਹ ਲੈ ਲਓ। ਅਤੇ ਉਹਨਾਂ 'ਚ ਨੂੰ ਉਹਨਾਂ ਨੇ ਲੱਦ ਕੇ ਇੱਕ ਮੋਟਰਸਾਈਕਲ 'ਤੇ ਦੋ ਜਣੇ ਮੋਟਰਸਾਈਕਲ 'ਤੇ ਚੱਲ ਗਏ ਆ ਅਤੇ ਤੀਜਾ ਜਣਾ ਜਿਹਨੇ ਮੈਨੂੰ ਫੜਿਆ ਹੋਇਆ ਸੀ, ਉਹ ਮੈਨੂੰ ਬਾਂਹ ਤੋਂ ਫੜ ਕੇ ਥੋੜ੍ਹੀ ਦੂਰ ਤੱਕ ਲੈ ਕੇ ਗਿਆ ਅਤੇ ਉਹਦੇ ਬਾਅਦ 'ਚ ਉਹ ਛੱਡ ਕੇ ਉਹ ਮਗਰ ਮਗਰ ਉਹਦੇ ਨੱਠ ਕੇ ਗਏ।
ਠੀਕ ਹੈ, ਤੇ ਤੁਸੀਂ ਫਿਰ ਇਨਫੋਰਮ ਕੀਤਾ ਇਹਨਾਂ ਨੂੰ?
ਮੈਂ ਫਿਰ ਵਾਪਸ ਆਪਣੇ ਘਰ ਗਿਆ ਭੱਜਾ ਭੱਜਾ। ਉਹਦੇ ਬਾਅਦ ਮੈਂ ਆਪਣੇ ਚਾਚੇ ਦੇ ਘਰ ਫੋਨ ਕੀਤਾ, ਚਾਚੇ ਦੇ ਮੁੰਡੇ ਨੇ ਫਿਰ ਅਸ਼ੋਕ ਕੁਮਾਰ ਜੀ ਨੂੰ ਫੋਨ ਕੀਤਾ। ਫਿਰ ਆਪਾਂ ਬਾਹਰ ਨਿਕਲੇ ਅਤੇ ਅਸ਼ੋਕ ਕੁਮਾਰ ਜੀ ਨੇ ਆਏ ਸਾਰੇ ਜਣੇ ਅਤੇ ਫਿਰ ਆਪਾਂ ਮੌਕੇ 'ਤੇ ਫਿਰ ਗਏ।
ਠੀਕ, ਤੁਹਾਡਾ ਨਾਮ ਕੀ?
ਰਣਵੀਰ ਸਿੰਘ।
ਹਾਂਜੀ, ਜਿਹੜੀ ਤੁਹਾਡੇ ਰਾਤੀ ਚੋਰੀ ਹੋਈ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਚੋਰੀ ਜੀ ਦੇਖੋ, ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਫੋਨ ਆਇਆ ਸੀ ਕਿ ਤੇਰੀ ਦੁਕਾਨ 'ਤੇ ਚੋਰੀ ਹੋ ਗਈ ਆ। ਮੌਕੇ 'ਤੇ ਪਹੁੰਚੇ, ਪਹੁੰਚ ਕੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਅਤੇ ਉਹਦੇ ਵਿੱਚ ਜਿਹੜਾ ਮੇਰਾ ਸੇਫ ਸੀ ਉਹ ਚੁੱਕ ਕੇ ਲੈ ਗਏ, ਜਿਹਦੇ ਵਿੱਚ ਛੇ ਤੋਂ ਸੱਤ ਕਿੱਲੋ ਚਾਂਦੀ ਅਤੇ ਦਸ ਕੁ ਗ੍ਰਾਮ ਦੇ ਆਸ-ਪਾਸ ਸੋਨਾ ਸੀ ਅਤੇ ਇੱਕ ਕੰਡਾ ਸੀ, ਕੈਮਰਾ ਸੀ ਜਿਹੜਾ ਉਹ ਲੈ ਗਏ ਚੁੱਕ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ?
ਸਾਨੂੰ ਜੀ ਫੋਨ ਕੀਤਾ ਦੁਕਾਨ ਮਾਲਕ ਨੇ, ਅਮਨ ਨੇ, ਅਤੇ ਨਾਲ ਰਘਬੀਰ ਸਿੰਘ ਜਿਹਨੇ ਮੇਨ ਮੌਕੇ 'ਤੇ ਦੇਖਿਆ ਉਹਨੂੰ।
ਤੇ ਕਿੰਨੀ ਕੁ ਕਿੰਨੀ ਕੁ ਲਾਗਤ ਦੀ ਤੁਹਾਡੀ ਚੋਰੀ ਹੋਈ ਹੈ ਜਿਹੜੀ?
ਲਾਜ਼ਮੀ ਜੀ ਕੋਈ ਸੱਤ ਤੋਂ ਅੱਠ ਲੱਖ ਦੇ ਆਸ-ਪਾਸ।
ਤੇ ਤੁਸੀਂ ਪੁਲਿਸ ਦਰਖਾਸਤ ਕੀਤੀ ਹੈ ਨੇ?
ਹਾਂਜੀ, ਦਰਖਾਸਤ ਦਿੱਤੀ ਹੈ ਜੀ।
ਤੇ ਕਿੰਨੇ ਕੁ ਵਜੇ ਦਾ ਤੁਹਾਨੂੰ ਪਤਾ ਲੱਗਾ ਵੇ?
ਸਾਨੂੰ ਉਹ ਕਰੀਬ ਸਾਢੇ ਕੁ ਬਾਰਾਂ ਦੇ ਆਸ-ਪਾਸ।
ਤੇ ਪੁਲਿਸ ਮੌਕੇ ਤੇ ਪਹੁੰਚ ਗਈ?
ਨਹੀਂ ਜੀ, ਪੁਲਿਸ ਵੀਹ ਪੱਚੀ ਮਿੰਟ ਬਾਅਦ ਆਈ ਹੈ ਫੋਨ ਕਰਨ ਤੋਂ ਬਾਅਦ।
ਹੁਣ ਤੁਸੀਂ ਕੀ ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ?
ਮੰਗ ਇਹੋ ਹੀ ਆ ਪ੍ਰਸ਼ਾਸਨ ਕੋ ਕਿ ਦੇਖਣ, ਕਾਰਵਾਈ ਕਰਨ। ਮੇਰੇ ਨਾਲ ਹੀ ਪੰਕਜ ਜਿਊਲਰਸ ਆ, ਉਹਨਾਂ ਦੇ ਵੀ ਤਿੰਨ ਵਾਰੀ ਵਾਰਦਾਤ ਹੋ ਗਈ ਆ, ਪਰ ਕੋਈ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਕੋਈ ਕਾਰਵਾਈ ਕਰਦੇ ਆ, ਨਾ ਕੁਛ।